ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਪਰਮੇਸ਼ਰ ਜੀ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨ ਕਰਾਉਣ ਦਾ ਕੋਈ ਨਾ ਕੋਈ ਜਿਸ ਤਰ੍ਹਾਂ ਅੱਗੇ ਤੋਂ ਅੱਗੇ ਕਹਿੰਦੇ ਕਿ ਵੀ ਇਹ ਲੜੀ ਬਣਦੀ ਜਾਂਦੀ ਆ। ਕੱਲ੍ਹ ਪਰਸੋਂ ਦਾਸੀ ਨੂੰ ਆਪਦੀ ਰਿਕਾਰਡ ਕੀਤੀ ਹੋਈ ਇੱਕ ਆਡੀਓ, ਜੋ ਕਿ 3 ਕੁ ਸਾਲ ਪਹਿਲਾਂ ਰਿਕਾਰਡ ਹੋਈ ਸੀ, ਸੁਣੀ ਤਾਂ ਉਹਦੇ ਵਿੱਚ ਕੁਛ ਇਸ ਤਰ੍ਹਾਂ ਦੀ ਚੀਜ਼ ਆਈ, ਕੋਈ ਇਸ ਤਰ੍ਹਾਂ ਦੀ ਇੱਕ ਲਾਈਨ ਆਈ ਅਤੇ ਉਹ ਸੁਣ ਕੇ ਮਨ ਨੂੰ ਹੋਇਆ ਕਿ ਸੰਗਤ ਨਾਲ ਵਿਚਾਰ ਜ਼ਰੂਰ ਸਾਂਝੀ ਕਰੀਏ। ਉਹ ਭਾਈ ਪ੍ਰਿਥੀ ਸਿੰਘ ਜਿਹੜੇ ਮੁਸਲਮਾਨ ਤੋਂ ਸਿੱਖ ਵੀਰ ਬਣੇ ਸੀ, ਉਹ ਕਹਿੰਦੇ 1920-30 ਦੇ ਵੇਲੇ ਤੋਂ, ਨਹੀਂ, 1940 ਦੇ ਨੇੜੇ ਦੀ ਗੱਲ ਹੋਣੀ ਹੈ ਸ਼ਾਇਦ। ਉਹਨਾਂ ਦਾ ਜਨਮ ਸ਼ਾਇਦ 1902 'ਚ ਹੋਇਆ ਅਤੇ 1969 ਤੱਕ ਸ਼ਾਇਦ ਉਹ ਰਹੇ ਨੇ, ਮਤਲਬ ਉਹਨਾਂ ਦੇ ਜਵਾਨੀ ਵੇਲੇ ਦੀ ਗੱਲ ਹੋਣੀ ਆ। ਤਾਂ ਉਹ ਲਾਹੌਰ ਵਿੱਚ ਕਹਿੰਦੇ ਅਸੀਂ ਕਿਸੇ ਪ੍ਰੀਸਟ ਨੂੰ ਮਿਲੇ, ਤਾਂ ਉਸ ਪ੍ਰੀਸਟ ਨੇ ਕਿਹਾ, ਕਹਿੰਦੇ ਮੈਂ ਕਿਹਾ ਵੀ ਚਰਚ ਬੜਾ ਸੋਹਣਾ। ਕਹਿੰਦੇ ਉਹਨਾਂ ਨੇ ਕਿਹਾ ਵੀ ਜੇ ਗੁਰੂ ਨਾਨਕ ਯੂਰਪ 'ਚ ਪੈਦਾ ਹੋਏ ਹੁੰਦੇ ਤਾਂ ਯੂਰਪ ਦੀ ਅੱਜ ਹਰ ਇੱਕ ਚਰਚ ਗੋਲਡ ਦੀ ਹੋਣੀ ਸੀ। ਉਹਨਾਂ ਦਾ ਜਨਮ ਹੀ ਕਹਿੰਦੇ ਪੰਜਾਬ 'ਚ ਹੋਇਆ। ਇਹ ਸੁਣ ਕੇ ਸਾਡੇ ਮਨ ਨੂੰ ਕਿੰਨਾ ਧੱਕਾ ਲੱਗਦਾ। ਉਹਨਾਂ ਦੇ ਕਹਿਣ ਦਾ ਭਾਵ ਸੀ ਵੀ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਸੀ, ਸਿੱਖਿਆ ਹੈ, ਵੀ ਉਹਨੂੰ ਪੰਜਾਬ ਦੇ ਲੋਕੀ ਦੁਨੀਆ ਤੱਕ ਪਹੁੰਚਾ ਨਹੀਂ ਸਕੇ। ਵੀ ਜੇ ਸਾਡੇ ਕੋਲ ਗੁਰੂ ਨਾਨਕ ਪਾਤਸ਼ਾਹ ਹੁੰਦੇ, ਸਾਡੇ 'ਚ ਜਨਮ ਹੋਇਆ ਹੁੰਦਾ, ਤਾਂ ਇੰਨਾ ਪ੍ਰਚਾਰ ਹੋ ਜਾਣਾ ਸੀ ਕਿ ਹਰ ਇੱਕ ਚਰਚ ਸੋਨੇ ਦੀ ਬਣ ਜਾਣੀ ਸੀ। ਇਹ ਸਾਡੇ ਜਿਸ ਤਰ੍ਹਾਂ ਕਹਿੰਦੇ ਨੇ ਕਿ ਵੀ ਸਾਨੂੰ ਕਿੰਨੀ, ਮਤਲਬ ਇਹ ਸੁਣ ਕੇ ਆਪਣੇ ਆਪ 'ਚ ਕਿੰਨਾ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਅਸੀਂ ਕੁਛ ਕਰਨ ਜੋਗੇ ਨਹੀਂ। ਅਸੀਂ ਆਪਣੇ ਗੁਰੂ ਦੀ ਗੁਰਬਾਣੀ ਦੀ ਉਹ ਕਦਰ ਨਹੀਂ ਪਾਈ ਜੋ ਪੈਣੀ ਚਾਹੀਦੀ ਸੀ। ਅਸੀਂ ਆਪਣੇ ਗੁਰੂ ਦੀ ਗੁਰਬਾਣੀ ਨੂੰ ਸੰਸਾਰ ਵਿੱਚ ਵੰਡਿਆ ਨਹੀਂ। ਸੰਸਾਰ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕਹਿੰਦੇ ਨਾ, ਮਤਲਬ ਵੀ ਬਹੁਤ ਜ਼ਿਆਦਾ ਵਿਕਾਰਾਂ ਦੀ, ਬਹੁਤ ਜ਼ਿਆਦਾ ਜਿਸ ਤਰ੍ਹਾਂ ਤ੍ਰਿਸ਼ਨਾ ਦੀ, ਆਸਾ ਦੀ, ਇਸ ਤਰ੍ਹਾਂ ਦੀ ਕੋਈ ਮਤਲਬ ਜਿਵੇਂ ਅੱਗ ਦੀਆਂ ਨਦੀਆਂ ਵਹਿ ਰਹੀਆਂ ਨੇ।
ਔਰ ਗੁਰਬਾਣੀ ਇੱਕ ਜਿਵੇਂ ਠੰਡਾ ਪਾਣੀ ਹੈ, ਸਭ ਕੁਛ ਸੀਤਲ ਕਰਨ ਵਾਲੀ। ਪਰ ਅਸੀਂ ਉਹ ਸਾਡੇ ਕੋਲ ਐਡਾ ਵੱਡਾ ਖਜ਼ਾਨਾ, ਖੂਹ ਭਰਿਆ ਠੰਡੇ ਪਾਣੀ ਦਾ, ਅਸੀਂ ਕਿਸੇ ਪਿਆਸਿਆਂ ਨੂੰ ਪਿਲਾ ਹੀ ਨਹੀਂ ਰਹੇ, ਅਸੀਂ ਵੰਡ ਹੀ ਨਹੀਂ ਰਹੇ, ਅਸੀਂ ਆਪ ਨਹੀਂ ਉਹ ਜਿਹੜਾ ਕਹਿੰਦੇ ਕਿ ਨਿਰਮਲ ਸ਼ੀਤਲ ਜਲ ਆਪ ਨਹੀਂ ਛਕਦੇ, ਤਾਂ ਦੂਸਰਿਆਂ ਨੂੰ ਅਸੀਂ ਕੀ ਉਹ ਵੰਡਣਾ। ਕਿੰਨਾ ਸਾਡੇ ਕੋਲ ਇਹ ਅਨਮੋਲ ਖਜ਼ਾਨਾ, ਅਸੀਂ ਕੀਮਤ ਨਹੀਂ ਪਾ ਰਹੇ, ਸਮਝ ਨਹੀਂ ਰਹੇ ਕਿ ਅਸੀਂ ਇਸ ਖਜ਼ਾਨੇ ਦਾ ਕਿਸ ਤਰ੍ਹਾਂ ਲਾਭ ਉਠਾਈਏ। ਸਮਝ ਨਹੀਂ ਲੱਗਦੀ ਕਿ ਕੀ ਕਰੀਏ, ਕਿਸ ਤਰ੍ਹਾਂ ਘੋਲ ਕੇ ਗੁਰਬਾਣੀ ਹਰ ਇੱਕ ਦੇ ਅੰਦਰ ਪਾ ਦਈਏ ਕਿ ਹਿਰਦਾ ਖਿੜ ਉੱਠ ਜਾਏ ਤੇ ਸਾਰੀ ਦੁਨੀਆ ਦੇ ਵਿੱਚ ਸ਼ਾਂਤੀ ਦਾ, ਪ੍ਰੇਮ ਦਾ ਮਾਹੌਲ ਬਣ ਜਾਏ। ਕਈ ਦਫਾ ਤੇ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਦੇ ਵਿੱਚ ਆਉਂਦੀਆਂ ਨੇ ਸੰਗਤ ਜੀ, ਯਕੀਨ ਜਾਣਿਓ ਹੈਰਾਨੀ ਤੋਂ ਵੀ ਵੱਧ ਕੀ ਕਹਿ ਕਿ ਇਸ ਤਰ੍ਹਾਂ ਅਚੰਭਿਤ ਹੋ ਜਾਈਦਾ। ਇੱਕ ਦੋ ਦਿਨ ਹੋਏ ਕਿਸੇ ਦਾ ਕੋਈ ਇਸ ਤਰ੍ਹਾਂ ਦਾ ਮੈਸੇਜ ਪੜ੍ਹਿਆ, ਕਹਿੰਦੇ ਉਹਨਾਂ ਦੇ ਵੀ ਗੁਰਬਾਣੀ ਦੇ ਲੈਕਚਰ ਉਹ ਕਹਿੰਦੇ ਵੀ ਅੱਗੇ ਨਾ ਕੋਈ ਸਾਡੇ ਵਰਤੇ, ਗੁਰਬਾਣੀ ਤੇ ਵੰਡਣ ਲਈ ਆ। ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਉਹਨਾਂ ਨੇ ਕੋਈ ਕਾਪੀਰਾਈਟ ਨਹੀਂ ਲਿਖਿਆ ਕਿ ਇਹਨੂੰ ਐਸ ਕਾਪੀਰਾਈਟ ਵਾਲੇ ਹੀ ਵਰਤ ਸਕਦੇ ਨੇ। ਕੋਈ ਕਾਪੀਰਾਈਟ ਨਹੀਂ ਲਿਆ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ। ਇਹ ਸਾਰੇ ਸੰਸਾਰ ਲਈ ਖੁੱਲ੍ਹੀ ਹੈ ਬਾਣੀ। ਇਹ ਸਾਨੂੰ ਹੀ ਨਹੀਂ ਮਤਲਬ ਸਮਝ ਹੈ ਕਿ ਇਹਨੂੰ ਕਿਵੇਂ ਵਰਤੀਏ, ਇਹਨੂੰ ਕਿਵੇਂ ਇਹਦਾ ਫਾਇਦਾ ਉਠਾਈਏ ਤੇ ਦੂਜਿਆਂ ਨੂੰ ਵੀ ਇਹਦਾ ਫਾਇਦਾ ਉਠਾਉਣ ਦੀ ਤਾਕੀਦ ਕਰੀਏ। ਪਰ ਆਹ ਛੋਟੀਆਂ ਛੋਟੀਆਂ ਗੱਲਾਂ ਸੁਣ ਕੇ ਕਿਸ ਤਰ੍ਹਾਂ ਸਾਡੇ 'ਚ ਵੰਡੀਆਂ ਪੈ ਗਈਆਂ ਨੇ, ਕਿਸ ਤਰ੍ਹਾਂ ਅਸੀਂ ਗੁਰਬਾਣੀ ਦੇ ਆਧਾਰ 'ਤੇ ਕਹਿੰਦੇ ਹਾਂ ਕਿ ਸਾਡੀ ਇਹ ਸੰਸਥਾ, ਅਸੀਂ ਇਸ ਤਰ੍ਹਾਂ ਨਹੀਂ, ਅਸੀਂ ਉਸ ਤਰ੍ਹਾਂ, ਮਤਲਬ ਬੜਾ ਮਨ ਨੂੰ ਦੁੱਖ ਲੱਗਦਾ। ਕਦੋਂ ਸਾਨੂੰ ਸਮਝ ਆਊਗੀ ਕਿ ਹਰ ਇੱਕ ਦੇ ਵਿੱਚ ਉਹਦੀ ਜੋਤ ਆ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਕਰ ਪੂਜੈ ਸਭ ਪਾਰ ਬ੍ਰਹਮ। ਅਸੀਂ ਕਿਉਂ ਨਹੀਂ ਗੁਰਬਾਣੀ ਨੂੰ ਸਮਝਦੇ ਤੇ ਗੁਰਬਾਣੀ ਦੇ ਅਨੁਸਾਰ ਜੀਵਨ ਢਾਲਦੇ? ਕਿਉਂ ਅਸੀਂ ਵੰਡੀਆਂ ਪਾਈਆਂ ਨੇ? ਕਿਉਂ ਅਸੀਂ ਕਹਿੰਦੇ ਹਾਂ ਕਿ ਨਹੀਂ, ਇਹ ਮੇਰੀ ਚੀਜ਼ ਆ, ਇਹ ਮੈਂ ਕਿਸੇ ਨੂੰ ਦੇਣੀ ਨਹੀਂ ਹੈ, ਮੇਰਾ ਤੇ ਕੁਛ ਵੀ ਨਹੀਂ ਹੈਗਾ।
ਮੇਰਾ ਤੇ ਕੁਛ ਵੀ ਨਹੀਂ ਹੈਗਾ। ਕੀ ਆ ਮੇਰਾ? ਪੰਜ ਤੱਤ ਨੇ ਪਰਮੇਸ਼ਰ ਨੇ ਬਣਾਇਆ, ਆਤਮਾ ਪਰਮੇਸ਼ਰ ਨੇ ਪਾਈ ਆ, ਜੋਤ ਵਿੱਚ ਪਰਮੇਸ਼ਰ ਨੇ ਜਗਾਈ ਆ, ਕਿ ਮੇਰਾ ਕੀ ਆ ਇਹਦੇ ਵਿੱਚ? ਬੈਠਾ ਵਿੱਚ ਜੋ ਬੋਲ ਰਿਹਾ ਉਹ ਪਰਮੇਸ਼ਰ ਬੋਲ ਰਿਹਾ ਹੈ, ਮੇਰਾ ਤੇ ਕੁਛ ਵੀ ਨਹੀਂਗਾ, ਫਿਰ ਕਿਸ ਚੀਜ਼ ਦਾ ਮਾਣ? ਆਓ ਆਪਾਂ ਸਾਰੇ ਵੰਡੀਆਂ ਖਤਮ ਕਰਕੇ ਗੁਰੂ ਦੇ ਲੜ ਲੱਗੀਏ, ਗੁਰੂ ਦੀ ਬਾਣੀ ਸਭ ਵਿੱਚ ਵੰਡੀਏ, ਤਾਂ ਕਿ ਸਾਰੇ ਇਸ ਗੁਰਬਾਣੀ ਦੇ ਰਾਹੀਂ ਆਪਣਾ ਲੋਕ ਵੀ ਸੁਹੇਲਾ ਕਰ ਸਕਣ, ਆਪਣਾ ਪਰਲੋਕ ਵੀ ਸੁਹੇਲਾ ਕਰ ਸਕਣ। ਗੁਰਬਾਣੀ ਗਾਈਏ, ਗੁਰਬਾਣੀ ਸੁਣੀਏ, ਗੁਰਬਾਣੀ ਵਿਚਾਰੀਏ, ਗੁਰਬਾਣੀ ਨੂੰ ਜੀਵਨ ਵਿੱਚ ਅਪਣਾਈਏ ਤੇ ਦੂਜਿਆਂ ਨਾਲ ਗੁਰਬਾਣੀ ਦੀ ਸਾਂਝ ਪਾਈਏ। ਜੇ ਸਾਨੂੰ ਕੁਛ ਸਮਝ ਲੱਗਦੀ ਆ, ਅਸੀਂ ਦੂਸਰਿਆਂ ਨੂੰ ਸਮਝਾਈਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।